ਰੈਡੀ। ਦੇਸ਼ ਵਿੱਚ ਸੰਸਦੀ ਅਤੇ ਵਿਧਾਨ ਸਭਾ ਹਲਕਿਆਂ ਦੀ ਨਵੇਂ ਸਿਰੇ ਤੋਂ ਹੱਦਬੰਦੀ ਅਤੇ ਵੋਟ ਫੀਸਦ ਦੇ ਆਧਾਰ ਉੱਤੇ ਵੰਡ ਕਰਨ ਲਈ ਬਣਾਏ ਜਾ ਰਹੇ ਨਵੇਂ ਹੱਦਬੰਦੀ ਕਮਿਸ਼ਨ ਨੂੰ ਲੈ ਕੇ ਪੰਜਾਬ ਚਿੰਤਾ ਵਿੱਚ ਹੈ ਡੰਡੀ। ਸੂਬੇ ਵਿੱਚ ਵਸੋਂ ਦਾ ਵਾਧਾ ਫੀਸਦ ਦੂਜੇ ਹਿੰਦੀ ਬੋਲਣ ਵਾਲੇ ਰਾਜਾਂ ਨਾਲੋਂ ਕਾਫੀ ਘੱਟ ਰਹਿਣ ਦਾ ਪੰਜਾਬ ਨੂੰ ਨੁਕਸਾਨ ਹੋਵੇਗਾ ਡੰਡੀ। ਭਾਰਤ ਸਰਕਾਰ, ਜੋ ਕਿ ਦੇਸ਼ ਵਿੱਚ ਆਬਾਦੀ ਦੇ ਵਧਣ ਕਾਰਨ ਸੰਸਦੀ ਅਤੇ ਵਿਧਾਨ ਸਭਾ ਹਲਕੇ ਵੀ ਵਧਾਉਣਾ ਚਾਹੁੰਦੀ ਹੈ ਡੰਡੀ। ਹਾਲਾਂਕਿ ਇਸ ਦਾ ਦੱਖਣੀ ਰਾਜਾਂ ਵੱਲੋਂ ਤਿੱਖਾ ਵਿਰੋਧ ਹੋ ਰਿਹਾ ਹੈ ਡੰਡੀ। ਜੋ ਮੁੱਢਲੇ ਅੰਕੜੇ ਸਾਹਮਣੇ ਆ ਰਹੇ ਹਨ, ਉਸ ਅਨੁਸਾਰ ਜੇ ਸਰਕਾਰ ਹਲਕੇ ਵਧਾਉਣ ਦੀ ਥਾਂ ਵਧੀ ਆਬਾਦੀ ਅਨੁਸਾਰ ਮੌਜੂਦਾ ਹਲਕਿਆਂ ਦੀ ਗਿਣਤੀ ਦੇ ਆਧਾਰ ਉੱਤੇ ਹੀ ਸੂਬਿਆਂ ਵਿੱਚ ਸੀਟਾਂ ਦੀ ਵੰਡ ਕਰਨ ਦਾ ਫੈਸਲਾ ਲੈਂਦੀ ਹੈ, ਤਾਂ ਪੰਜਾਬ ਵਿੱਚ ਸੰਸਦ ਦੇ ਮੌਜੂਦਾ ਤੇਰਾਂ ਸੰਸਦੀ ਹਲਕੇ ਘਟ ਕੇ ਬਾਰਾਂ ਰਹਿ ਜਾਣਗੇ ਅਤੇ ਇਸੇ ਅਨੁਪਾਤ ਵਿੱਚ ਵਿਧਾਨ ਸਭਾ ਹਲਕੇ ਵੀ ਘਟਣਗੇ। ਪਰ ਸਰਕਾਰ ਦੂਜੇ ਫਾਰਮੂਲੇ ਅਨੁਸਾਰ ਦੇਸ਼ ਵਿੱਚ ਸੰਸਦ ਹਲਕਿਆਂ ਦੀ ਗਿਣਤੀ ਵਧਾ ਕੇ ਅੱਠ ਸੌ ਅਠਤਾਲੀ ਕਰਨ ਦਾ ਫੈਸਲਾ ਲੈਂਦੀ ਹੈ, ਤਾਂ ਪੰਜਾਬ ਵਿੱਚ ਸੰਸਦ ਹਲਕਿਆਂ ਦੀ ਗਿਣਤੀ ਤਾਂ ਜ਼ਰੂਰ ਵੱਧ ਕੇ ਅਠਾਰਾਂ ਹੋ ਜਾਵੇਗੀ, ਪਰੰਤੂ ਜੋ ਸੰਸਦ ਵਿੱਚ ਪੰਜਾਬ ਦੀਆਂ ਸੀਟਾਂ ਦਾ ਫੀਸਦ ਇਸ ਵੇਲੇ ਦੋ ਪੁਆਇੰਟ ਉਨਤਾਲੀ ਹੈ, ਉਹ ਘਟ ਕੇ ਦੋ ਪੁਆਇੰਟ ਬਾਰਾਂ ਫੀਸਦ ਉੱਤੇ ਆ ਜਾਵੇਗਾ ਡੰਡੀ। ਕੇਂਦਰ ਵਿਚਲੀ ਮੋਦੀ ਸਰਕਾਰ, ਜਿਸ ਵੱਲੋਂ ਨਵੀਂ ਸੰਸਦ ਦੀ ਇਮਾਰਤ ਦੀ ਰੈਡੀ ਉਸਾਰੀ ਵੀ ਸੰਸਦ ਹਲਕਿਆਂ ਦੇ ਵਾਧੇ ਦੀ ਸੰਭਾਵਨਾ ਨੂੰ ਮੁੱਖ ਰੱਖ ਕੇ ਕੀਤੀ ਸੀ, ਨੂੰ ਸੰਸਦੀ ਹਲਕੇ ਵਧਣ ਦਾ ਵੱਡਾ ਫਾਇਦਾ ਤਾਂ ਜ਼ਰੂਰ ਮਿਲੇਗਾ, ਕਿਉਂਕਿ ਆਬਾਦੀ ਦਾ ਵਾਧਾ ਮੁੱਖ ਤੌਰ ਉੱਤੇ ਯੂਪੀ, ਬਿਹਾਰ, ਮੱਧ ਪ੍ਰਦੇਸ਼ ਅਤੇ ਰਾਜਸਥਾਨ ਵਿੱਚ ਹੋਇਆ ਹੈ, ਜੋ ਭਾਜਪਾ ਪੱਖੀ ਰਾਜ ਹਨ ਅਤੇ ਇਹਨਾਂ ਰਾਜਾਂ ਵਿੱਚ ਹੀ ਮੁੱਖ ਤੌਰ ਉੱਤੇ ਸੀਟਾਂ ਵਧਣਗੀਆਂ। ਪਰ ਦੱਖਣੀ ਰਾਜਾਂ ਤਾਮਿਲਨਾਡੂ, ਕਰਨਾਟਕ, ਕੇਰਲ, ਆਂਧਰਾ ਪ੍ਰਦੇਸ਼ ਅਤੇ ਤੇਲੰਗਾਨਾ ਤੋਂ ਤਿੱਖਾ ਵਿਰੋਧ ਵੀ ਹੋਵੇਗਾ, ਜਿੱਥੇ ਸੀਟਾਂ ਬਹੁਤ ਘੱਟ ਵਧਣਗੀਆਂ ਅਤੇ ਦੱਖਣੀ ਰਾਜਾਂ ਦਾ ਦੇਸ਼ ਦੀ ਸਿਆਸਤ ਵਿੱਚ ਪ੍ਰਭਾਵ ਕਮਜ਼ੋਰ ਹੋਵੇਗਾ। ਡੰਡੀ। ਹਿਮਾਚਲ ਪ੍ਰਦੇਸ਼, ਪੰਜਾਬ ਅਤੇ ਉੱਤਰਾਖੰਡ ਵਿੱਚ ਆਬਾਦੀ ਘੱਟ ਵਧਣ ਕਾਰਨ ਇਹਨਾਂ ਰਾਜਾਂ ਨੂੰ ਵੀ ਲਾਭ ਨਹੀਂ ਹੋਵੇਗਾ। ਡੰਡੀ। ਨਵੀਂ ਹੱਦਬੰਦੀ ਦੇ ਸੂਬੇ ਉੱਤੇ ਪੈਣ ਵਾਲੇ ਪ੍ਰਭਾਵਾਂ ਨੂੰ ਪੰਜਾਬ ਸਰਕਾਰ ਵੀ ਵਿਚਾਰ ਰਹੀ ਹੈ ਅਤੇ ਸੂਬਾ ਸਰਕਾਰ ਵੀ ਮੌਜੂਦਾ ਫਾਰਮੂਲਿਆਂ ਦਾ ਵਿਰੋਧ ਕਰੇਗੀ। ਡੰਡੀ। ਜਿਵੇਂ ਦੱਖਣੀ ਰਾਜਾਂ ਵੱਲੋਂ ਸੂਬਿਆਂ ਵਿਚਲੇ ਮੌਜੂਦਾ ਹਲਕਿਆਂ ਨੂੰ ਕਾਇਮ ਰੱਖ ਕੇ ਵੀ ਹੱਦਬੰਦੀ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਜਿਵੇਂ ਅਮਰੀਕਾ ਉੱਨੀ ਸੌ ਤੇਰਾਂ ਵਿੱਚ ਆਪਣੇ ਹਾਊਸ ਦੀਆਂ ਉਸ ਮੌਕੇ ਚਾਰ ਸੌ ਪੈਂਤੀ ਸੀਟਾਂ ਨੂੰ ਨਾ ਵਧਾਉਣ ਦਾ ਫੈਸਲਾ ਕਰ ਲਿਆ ਸੀ, ਜਦੋਂ ਕਿ ਅਮਰੀਕਾ ਦੀ ਆਬਾਦੀ ਉਸ ਤੋਂ ਬਾਅਦ ਚਾਰ ਗੁਣਾ ਹੋ ਗਈ ਹੈ। ਅਜਿਹੇ ਫੈਸਲੇ ਹੀ ਯੂਰਪ ਦੇ ਕਈ ਦੇਸ਼ਾਂ ਵੱਲੋਂ ਵੀ ਲਾਗੂ ਕੀਤੇ ਹੋਏ ਹਨ। ਡੰਡੀ। ਭਾਰਤ ਵਿੱਚ ਵੀ ਪਹਿਲਾਂ ਵਿਧਾਨ ਸਭਾ ਦੀਆਂ ਬਿਆਲੀਵੀਂ ਤਰਮੀਮ ਰਾਹੀਂ ਹਲਕੇ ਵਧਾਉਣ ਉੱਤੇ ਸੰਨ ਦੋ ਹਜ਼ਾਰ ਤੱਕ ਰੋਕ।